ਤੂੰ ਪੈਂਸਾਬ ਅੱਜ ਮਹੀ ਵਰਦੇ ਜੇ ਕਿੱਧਰ ਸੰਗਤ ਆਈਆਂ ਵਾ ਪੰਗਾਂ ਗਾੜੀਆਂ ਹੋਣੀਆਂ ਆ ਜਿਹੜੀ ਆਪਣੀ ਹੈਗੀ ਹੈ ਨਾ ਉੱਪਰ ਬਾਰੀ ਦਵਾ ਬਨੈਰ ਇਹਦਾ ਕੁੰਜਰਪੋਲੇ ਜਿਹੜਾ ਹਾਂਜੀ ਇਹ ਆ ਵੇਖ ਮੇਰਾ ਵੀਰ ਦਿਖਾੜਾ ਸਾਰੇ ਦਾਰੇ ਨਾ ਬੰਦ ਕੀਤੇ ਆ ਵੇਖ ਚੰਗੀ ਤਰ੍ਹਾਂ ਦਿਖਾੜਾ ਇਹ ਸਵੇਰ ਦੇ ਫੋਨ ਵੀ ਬੜੇ ਕੀਤੇ ਆ ਵੀ ਇਹ ਦਰ ਖੋਲ ਦਿਓ ਨਹੀਂ ਤੇ ਪਿੱਛੇ ਬਿਲਕੁਲ ਉੱਪਰੋਂ ਦੀ ਵੇਹ ਨਹਿਰ ਵਗਾ ਮੇਰਾ ਵੀਰ ਕੰਡਿਆਂ ਦੇ ਉੱਪਰ ਉੱਪਰ ਹੋ ਗਈ ਆ ਕਿਸ ਵੇਲੇ ਵੀ ਟੁੱਟ ਕੇ ਇੱਧਰ ਦਹਾਵੀਆਂ ਪੰਜਾਵਾਂ ਪੰਡਾ ਦਾ ਨੁਕਸਾਨ ਜਿਹੜਾ ਹੋਣਾ ਹੀ ਹੋਣਾ ਜਦੋਂ ਇਹ ਟੁੱਟ ਗਈ ਤੇ ਬਿਲਕੁਲ ਟੁੱਟਣ ਦੀ ਕੰਗਾਰ ਤੇ ਆ ਆ ਹੁਣ ਸਾਡੇ ਆਉਣ ਤੇ ਇਹਨਾਂ ਨੇ ਇੱਕ ਦਰ ਛੱਡਿਆ ਇਥੋਂ ਮੈਂ ਦੂਜੇ ਬੰਦਿਆਂ ਨੂੰ ਪੁੱਛਿਆ ਉਹ ਕਹਿੰਦਾ ਸੀ ਆਖਿਆ ਸੀ ਵੀ ਛੱਡੋ ਤੇ ਸਾਡੇ ਗੱਲ ਪੈਂਦੇ ਆ ਤੇ ਹੁਣ ਇਹਨਾਂ ਨੇ ਡੈਮ ਤੇ ਆ ਡੈਮ ਇਹਨਾਂ ਦਾ ਵਿਖਾ ਮੇਰਾ ਵੀ ਆ ਜਣਾ ਇਹ ਡੈਮ ਵਾਲੇ ਜਿਹੜੇ ਮਾਲਕ ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਇੱਕ ਦੋ ਦਰ ਹੋਰ ਛੱਡੋ ਨਹੀਂ ਤੇ ਪਿੱਛੇ ਜਿਹੜੇ 10 20 ਪਿੰਡ ਬਾਂਗਵਣੀ ਹੋ ਗਿਆ ਇਧਰ ਕੁੰਜਰ ਹੋ ਗਿਆ ਸਹਾਰੀ ਹੋ ਗਿਆ ਕਿੰਨੇ ਕ ਪਿੰਡ ਆ ਜਿਹੜੇ 10 20 30 ਪਿੰਡ ਸਾਰਿਆਂ ਪਿੰਡਾਂ 'ਚ ਪਾਣੀ ਜਿਹੜਾ ਵਾ ਪਾਣੀ ਨਾ ਡੋਬਿਆ ਨਾ ਤੇ ਫੇਰ ਇਹ ਬਾਦੋ ਬਾਦ ਵਿੱਚ ਟੁੱਟ ਜੀ ਤੇ ਵੱਜਣੀ ਨਹੀਂ ਆ ਭਾਵੇਂ ਹਜ਼ਾਰਾਂ ਬੰਦੇ ਕੱਲੇ ਹੋਣ ਤੇ ਇਸਦੀ ਇਹਨਾਂ ਦੀ ਮੈਂ ਕਿਹਨਾ ਗੈਰ ਜ਼ਿੰਮੇਵਾਰੀ ਦੀ ਵੀ ਇਹਨਾਂ ਨੂੰ ਪਰਵਾਹ ਹੀ ਕੋਈ ਨਹੀਂ ਕਿ ਪਿੱਛੇ ਕਿੰਨਾ ਭਮੀ ਆਉਂੜਿਆ ਤਾਂ ਵੀ ਇਹਨਾਂ ਦਰਕ ਬੰਦ ਕੀਤੇ ਆ ਦੇ ਕਿਸੇ ਵੇਲੇ ਵੀ ਟੁੱਟ ਸਕਦੀ ਹੈ ਸੋ ਮੈਂ ਤਾਂ ਵੀਰਾਂ ਨੂੰ ਹੋਰ ਵੀ ਜਨਾ ਵੀ ਜੇ ਨਹੀਂ ਛੜਦੇ ਤਾਂ ਹੋਰ ਭੈਣ ਭਰਾ ਕੁੰਜਰ ਪੁਲ ਤੇ ਅਸੀਂ ਖੜੇ ਆ ਤੇ ਇੱਥੇ ਇਕੱਠੇ ਹੋ ਉਹ ਦੇ ਨਾਲ ਕੋ ਆ ਦਰ ਖੁੱਲੇ ਕਰਾਈਏ ਤਾਂ ਜੋ ਪਿਛਲੇ ਪਿੰਡ ਸਾਡੇ 10 20 30 ਪਿੰਡ ਬਚ ਸਕਣ Thank you.